ਗੁਰੂ ਪਿਆਰਿਓ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦਾ ਇੱਕ ਵਾਰੀ ਨਾਮ ਹੀ ਲੈ ਲਈਏ ਨਾ ਆਪਣੀ ਰਸਨਾ ਤੋਂ, ਸਾਰੇ ਦੁੱਖ ਜਿਹੜੇ ਨੇ, ਪਾਪ ਜਿਹੜੇ ਨੇ, ਕਲੇਸ਼ ਜਿਹੜੇ ਨੇ, ਉਹ ਬੰਦੇ ਦੇ ਨਾਸ ਹੋ ਜਾਂਦੇ ਨੇ। ਐਸਾ ਨਾਮ ਪਵਿੱਤਰ ਹੈ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਜਿਨੀ ਤੁਧਨੋ ਧੰਨ ਕਹਿਆ ਤਿਨ ਜਮ ਨੇੜ ਨਾ ਆਇਆ। ਜਿਨ੍ਹਾਂ ਨੇ ਤੁਹਾਨੂੰ ਧੰਨ ਕਹਿਤਾ ਮਹਾਰਾਜ ਜੀ, ਉਹਨਾਂ ਦੇ ਕਦੇ ਦੁੱਖ ਨੇੜ ਨਹੀਂ ਆ ਸਕਦੇ। ਮਹਾਰਾਜ ਸਾਹਿਬ ਜੀ ਦੇ ਇੱਕ ਕਵੀ ਹਨ, ਕਵੀ ਹੀਰ, ਉਹ ਲਿਖਦੇ ਹਨ, ਦਾਰਦ ਕਪੂਤ ਤੇਰੋ ਮਰਨ ਬਣਿਓ ਹੈ ਅੱਜ, ਕਰਕੇ ਸਲਾਮ ਵਿਦਾ ਹੋਇਓ ਕਵੀ ਹੀਰ ਸੇ। ਉਹ ਬੜਾ ਦੁਖੀ ਸੀ ਕਵੀ, ਬੜੀ ਭੁੱਖ ਨੰਗ ਸੀ ਉਹਦੇ ਘਰ ਵਿੱਚ, ਬੜਾ ਕਲੇਸ਼ ਸੀ ਗੁਰੂ ਪਿਆਰਿਓ। ਉਹਦੀ ਭੁੱਖ ਨੇ, ਉਹਦੇ ਦੁੱਖਾਂ ਨੇ ਉਹਨੂੰ ਅੱਗੇ ਨਹੀਂ ਵੜਨ ਦਿੱਤਾ। ਪਰ ਜਦੋਂ ਸਤਿਗੁਰੂ ਜੀ ਦੇ ਸਨਮੁਖ ਗਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਬੇਨਤੀ ਕੀਤੀ ਨਾ, ਤੇ ਆਪਣੇ ਦੁੱਖਾਂ ਨੂੰ ਵੰਗਾਰਿਆ, ਆਪਣੇ ਪਾਪਾਂ ਨੂੰ ਵੰਗਾਰਿਆ ਕਿ ਅੱਜ ਮੇਰੇ ਅੱਗੇ ਆਓ, ਅੱਜ ਅੱਗੇ ਆਓਗੇ ਤੇ ਗੁਰੂ ਮੇਰੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਤੁਹਾਨੂੰ ਤੀਰ ਮਾਰ ਕੇ ਖਤਮ ਕਰ ਦੇਣਗੇ। ਉਹ ਕਹਿੰਦੇ ਨੇ, ਨਾਤਰ ਗੋਬਿੰਦ ਸਿੰਘ ਵਿਆਕੁਲ ਕਰੇਂਗੇ ਤੋਹੇ, ਟੂਕ ਟੂਕ ਹਵੇ ਹੈ ਗਾਡੇ ਦਾਨਨ ਕੀ ਤੀਰ ਸੇ। ਅੱਜ ਮੇਰੇ ਸਾਹਮਣੇ ਆਓਗੇ ਦੁੱਖੋ ਪਾਪੋ ਤੇ ਤੁਹਾਡਾ ਨਾਸ ਹੋ ਜਾਵੇਗਾ। ਗੁਰਮੁਖੋ, ਜਿਹਨੇ ਇੱਕ ਵਾਰੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਲੈ ਲੈਣਾ ਆਪਣੀ ਰਸਨਾ ਤੋਂ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਉਹਦੇ ਨਾਲ ਹਾਜ਼ਰ ਹੋ ਜਾਂਦੇ ਹਨ। ਐਸਾ ਪਵਿੱਤਰ ਨਾਮ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਇੱਕ ਵਾਰੀ ਲੈਣ ਤੇ ਲੱਖਾਂ ਦੁੱਖ ਜਿਹੜੇ ਨੇ ਨਾਸ ਹੋ ਜਾਂਦੇ ਹਨ।